ਕਿ ਸ਼ੰਭੂ border ਤੇ ਮੌਜੂਦ ਹਾਂ। ਜੇ ਸ਼ੰਭੂ border ਦੇ ਅੰਦੋਲਨ ਦੇ ਵਿੱਚ ਕੋਈ ਕਿਸਾਨ ਫੱਟੜ ਹੁੰਦਾ ਹੈ, ਜ਼ਖਮੀ ਹੁੰਦਾ, ਤਾਂ ਨਾਲ ਦੀ ਨਾਲ ਆ ਬਾਈਆਂ ਕੋਲ ਪਹੁੰਚੋ, ਤੁਹਾਨੂੰ ਹਰੇਕ ਸਹੂਲਤ ਮਿਲੂਗੀ, ਹਰੇਕ ਤੁਹਾਡੀ ਸਿਹਤ ਦਾ ਖਿਆਲ ਵੀ ਰੱਖਿਆ ਜਾਏਗਾ।
ਜਿਹੜਾ ਵੀ ਕੋਈ ਫੱਟੜ ਹੁੰਦਾ ਇੱਥੇ ਸਾਡੇ ਕੋਲ ਲਿਆਓ, ਜਿਹਨੂੰ ਆਕਸੀਜਨ ਦੀ ਲੋੜ ਹੈ ਉਹਨੂੰ ਆਕਸੀਜਨ ਦਿਆਂਗੇ, ਜਿਹਨੂੰ ਮੈਡੀਸਨ ਦੀ ਲੋੜ ਹੈ ਮੈਡੀਸਨ ਦਿਆਂਗੇ। ਸਾਡੇ ਕੋਲ ਹਰ ਤਰ੍ਹਾਂ ਦਾ ਇੰਤਜ਼ਾਮ ਹੈ ਜੀ, ਆਕਸੀਜਨ ਦਾ ਹੈਗਾ ਸਾਡੇ ਕੋਲ ਪਲਾਂਟ, ਆਕਸੀਜਨ ਦੇ ਰਹੇ ਹਾਂ ਅਸੀਂ। ਜਿਸ ਤਰ੍ਹਾਂ ਦੀ ਵੀ ਕੋਈ ਹੈਲਪ ਦੀ ਲੋੜ ਹੈ ਸਾਡੇ ਕੋਲ ਭੇਜੋ, ਅਸੀਂ ਉਹਨਾਂ ਦੀ ਹਰ ਤਰ੍ਹਾਂ ਦੀ ਹੈਲਪ ਕਰਾਂਗੇ। ਕਿਉਂਕਿ ਅਥਰੂ ਗੈਸ ਜਿਹੜੀ ਬਹੁਤ ਜ਼ਿਆਦਾ ਅੱਖਾਂ ਨੂੰ ਨੁਕਸਾਨ ਪਹੁੰਚਾਉਂਦੀ ਹੈ, ਸਾਹ ਨਾਲੀ ਦੇ ਉੱਤੇ ਹੀ ਬਹੁਤ ਜ਼ਿਆਦਾ ਅਸਰ ਕਰਦੀ, ਫੇਫੜਿਆਂ 'ਤੇ ਅਸਰ ਕਰਦੀ ਹੈ। ਸੋ ਅਸੀਂ ਉਹਨਾਂ ਦੇ ਵਾਸਤੇ ਇੱਥੇ ਆਕਸੀਜਨ ਦਾ ਸਾਡੇ ਕੋਲ ਇੰਤਜ਼ਾਮ ਹੈ। ਸੋ ਅਸੀਂ ਉਹਨਾਂ ਨੂੰ ਆਕਸੀਜਨ ਵਗੈਰਾ ਦੇ ਕੇ ਉਹਨਾਂ ਨੂੰ ਫਿਰ ਦੁਬਾਰਾ ਤੋਂ ਸੰਘਰਸ਼ ਵਿੱਚ ਸ਼ਾਮਲ ਹੋਣ ਲਈ ਤਿਆਰ ਕਰ ਦਿੰਦੇ ਹਾਂ ਜੀ। ਮਾੜਾ ਮੋਟਾ ਜ਼ਿਆਦਾ ਆਈ ਵੀ ਆਈ ਫਲੂ ਹੋ ਰਿਹਾ ਕਈਆਂ ਅੱਖਾਂ ਦੇ ਵਿੱਚ, ਜਿਹੜੇ ਰੜਕ ਪੈ ਰਹੀ ਲੋਕਾਂ ਨੂੰ, ਕਿਸੇ ਨੂੰ ਜੋੜਾਂ 'ਚ ਦਰਦ ਹੋ ਰਹੀ ਹੈ ਬਹੁਤ ਜ਼ਿਆਦਾ ਕਿਸਾਨਾਂ ਨੂੰ। ਸੋ ਸਾਡੇ ਕੋਲ ਹਰ ਤਰ੍ਹਾਂ ਦਾ ਇੰਤਜ਼ਾਮ ਹੈ, ਜਿਸ ਤਰ੍ਹਾਂ ਦਾ ਵੀ ਮਰਜ਼ੀ ਪੇਸ਼ੈਂਟ ਹੋਵੇ ਅਸੀਂ ਉਹਨੂੰ ਸਾਂਭ ਲੈਂਦੇ ਹਾਂ ਇੱਕ ਵਾਰੀ। ਮੇਰੀ ਬਜ਼ੁਰਗਾਂ ਨੂੰ ਇਹ ਬੇਨਤੀ ਹੈ ਕਿ ਨੌਜਵਾਨਾਂ ਨੂੰ ਅੱਗੇ ਭੇਜੋ, ਜ਼ਿਆਦਾ ਬਜ਼ੁਰਗ ਜਿਹੜੇ ਨੇ ਉਹ ਨਾ ਅੱਗੇ ਜਾਣ, ਕਿਉਂਕਿ ਕਈ ਵਾਰੀ ਧੱਕਾ ਮੁੱਕੀ ਦੇ ਵਿੱਚ ਇੱਕ ਜਦੋਂ ਧੱਕਾ ਲੱਗ ਜਾਂਦਾ ਫਿਰ ਕਈ ਬਜ਼ੁਰਗਾਂ ਨੂੰ ਸੱਟਾਂ ਲੱਗ ਜਾਂਦੀਆਂ।
ਕਿਉਂਕਿ ਉਮਰ ਵੱਡੀ ਹੋ ਜਾਂਦੀ ਹੈ ਇੱਕ ਤਾਂ।
ਸੋ ਮੇਰੀ ਬਜ਼ੁਰਗਾਂ ਨੂੰ ਬੇਨਤੀ ਹੈ ਵੀ ਉਹ ਅੱਗੇ ਨਾ ਜਾਓ।
ਤਾਂ ਸ਼ੰਭੂ border ਦੇ ਉੱਪਰ ਮੌਜੂਦ ਹਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਪਹੁੰਚੇ ਨੇ ਤੇ ਉਹ ਦੂਜੇ ਪਾਸੇ ਲੰਗਰ ਵੱਖੋ ਵੱਖਰੀ ਕਿਸਮ ਦੇ ਚੱਲ ਰਹੇ ਹੈ। ਤੇ ਇੱਥੇ ਦੱਸ ਦਈਏ ਕਿ ਜਿਹਨੂੰ ਜਿਹਨੂੰ ਆਕਸੀਜਨ ਦੀ ਕਮੀ ਆ ਰਹੀ ਹੈ, ਅਥਰੂ ਗੈਸ ਦੇ ਗੋਲੇ ਵੱਜਣ ਦੇ ਨਾਲ ਸਾਹ ਨਹੀਂ ਆਉਂਦਾ, ਸਰੀਰ ਦੇ ਵਿੱਚ ਜਲਨ ਹੁੰਦੀ ਹੈ, ਅੱਖਾਂ ਤੋਂ ਦਿਸਣੋਂ ਬੰਦ ਹੋ ਜਾਂਦਾ ਹੈ, ਤਾਂ ਉਹ ਇੱਥੇ ਆ ਸਕਦਾ ਹੈ। ਇਹਨਾਂ ਬਾਈਆਂ ਦੇ ਕੋਲ ਆ ਕੇ ਉਹ ਠੀਕ ਹੋ ਸਕਦਾ, ਕਿਉਂਕਿ ਦੇਖ ਸਕਦੇ ਹੋ ਤੁਸੀਂ ਕਿੰਨੇ ਬਜ਼ੁਰਗ ਸਾਡੇ ਜਿਹੜੇ ਹੈ, ਜਿਹੜਾ ਵੱਡੀ ਉਮਰ ਦੇ ਨੇ ਤੇ ਆਕਸੀਜਨ ਲੈਵਲ ਜਿਹੜਾ ਅਮੂਮਨ ਤੌਰ ਤੇ ਘੱਟ ਜਾਂਦਾ, ਪਰ ਜਦੋਂ ਅਥਰੂ ਗੈਸ ਆਉਂਦੀ ਹੈ ਤਾਂ ਉਸ ਸਮੇਂ ਸਾਹ ਬਿਲਕੁਲ ਨਹੀਂ ਆਉਂਦਾ। ਤਾਂ ਦੇਖ ਸਕਦੇ ਹੋ ਤੁਸੀਂ ਬੜਾ ਸੋਹਣਾ ਜਿਹੜਾ ਇੱਥੇ ਇੱਕ ਫ੍ਰੀ ਦੀ ਸੇਵਾ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ, ਵੈਸੇ ਸੇਵਾ ਫ੍ਰੀ ਹੀ ਹੁੰਦੀ ਹੈ, ਤੁਸੀਂ ਦੇਖ ਸਕਦੇ ਹੋ ਫ੍ਰੀ ਆਕਸੀਜਨ ਥੈਰੇਪੀ ਲਿਖਿਆ ਹੋਇਆ ਉੱਪਰ ਤੇ ਨਾਲ ਹੀ ਜਿਹੜਾ ਫ੍ਰੀ ਆਕਸੀਜਨ ਕੈਂਪ ਜਿਹੜਾ ਇੱਥੇ ਲੱਗਿਆ ਜਾ ਰਿਹਾ। ਦੇਖ ਸਕਦੇ ਹੋ ਬਾਬੇ ਬੈਠੇ ਨੇ, ਬਜ਼ੁਰਗ ਸਾਡੇ ਬੈਠੇ ਨੇ ਵੱਡੀਆਂ ਉਮਰਾਂ ਦੇ, ਤੇ ਜਦੋਂ ਕੁਝ ਦੁੱਖ ਤਕਲੀਫ ਆਉਂਦੀ ਹੈ ਤਾਂ ਫਿਰ ਉਹ ਇੱਥੇ ਆ ਕੇ ਪਹੁੰਚ ਜਾਂਦੇ ਆ। ਤਾਂ ਡਾਕਟਰ ਸਾਹਿਬ ਵੀ ਇੱਥੇ ਮੌਜੂਦ ਨੇ, ਹੋਰ ਜਿਹੜੇ ਕਮੇਟੀ ਮੈਂਬਰ ਸਾਰੇ ਮੌਜੂਦ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ ਕਿ ਆਖਰਕਾਰ ਕਿਵੇਂ ਦਾ ਜਿਹੜਾ ਇੱਥੇ ਸਾਰਾ ਸੰਭਾਲ ਦਾ ਕੰਮ ਚੱਲ ਰਿਹਾ। ਤਾਂ ਦੱਸ ਦਈਏ ਕਿ ਜਿਵੇਂ ਜੀ ਪਿਛਲੇ ਦਿਨਾਂ ਦੇ ਵਿੱਚ ਕੀ ਹੋਇਆ, ਅਸਲ ਦੇ ਵਿੱਚ ਜੋ ਅਥਰੂ ਗੈਸ ਦੇ ਗੋਲੇ ਡਿੱਗਦੇ ਆ ਤਾਂ ਕਈਆਂ ਦੇ ਪੱਟ ਪਾੜੇ ਗਏ, ਮੂੰਹ ਪਾੜੇ ਗਏ, ਲਹੂ ਨਹੀਂ ਬੰਦ ਹੁੰਦਾ, ਅੱਖਾਂ ਤੋਂ ਦਿਸਣਾ ਬੰਦ ਹੋ ਜਾਂਦਾ, ਸਰੀਰ ਦੇ ਵਿੱਚ ਜਲਨ ਹੁੰਦੀ ਹੈ। ਤਾਂ ਉਹ ਚੀਜ਼ਾਂ ਨੂੰ ਸਾਰਾ ਤੁਸੀਂ ਕੀ ਕਰਦੇ ਹੋ, ਤੁਹਾਡੇ ਕੋਲ ਕਿਹੜੇ ਕਿਹੜੇ ਪ੍ਰਬੰਧ ਨੇ ਤੇ ਕਿਹੜੀਆਂ ਕਿਹੜੀਆਂ ਦਵਾਈਆਂ? ਮੈਂ ਕਹੂੰਗਾ ਕਿ ਇੱਧਰ ਆ ਜਾਓ ਤੁਸੀਂ ਇੱਕ ਵਾਰ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਜਿਵੇਂ ਆਪ ਨੂੰ ਪਤਾ ਹੀ ਹੈ ਕਿ shambhu border ਦੇ ਉੱਤੇ ਕਿਸਾਨਾਂ ਦਾ ਧਰਨਾ ਜੋ ਚੱਲ ਰਿਹਾ, ਉਹਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਗੋਲੀਬਾਰੀ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਸਾਡੇ ਬਹੁਤ ਸਾਰੇ ਸਾਥੀ ਫੱਟੜ ਹੋ ਰਹੇ ਨੇ। ਸੋ ਉਹਨਾਂ ਦੀ ਸਿਹਤ ਸਹੂਲਤ ਨੂੰ ਧਿਆਨ ਵਿੱਚ ਰੱਖਦੇ ਹੋਏ ਇੱਥੇ ਇੱਕ ਮੈਡੀਕਲ ਕੈਂਪ ਲਾਇਆ ਗਿਆ ਸਾਡੇ ਵੱਲੋਂ। ਸੋ ਅਸੀਂ ਆਪਣੇ ਵੀਰਾਂ ਨੂੰ ਬੇਨਤੀ ਕਰਦੇ ਹਾਂ, ਕਿਸਾਨ ਵੀਰਾਂ ਨੂੰ, ਵੀ ਜਿਹੜੇ ਵੀ ਕੋਈ ਫੱਟੜ ਹੁੰਦਾ ਇੱਥੇ ਸਾਡੇ ਕੋਲ ਲਿਆਓ। ਜਿਹਨੂੰ ਆਕਸੀਜਨ ਦੀ ਲੋੜ ਉਹਨੂੰ ਆਕਸੀਜਨ ਦਿਆਂਗੇ, ਜਿਹਨੂੰ ਮੈਡੀਸਨ ਦੀ ਲੋੜ ਹੈ ਮੈਡੀਸਨ ਦਿਆਂਗੇ। ਸੋ ਸਾਡੇ ਕੋਲ ਹਰ ਤਰ੍ਹਾਂ ਦੀ ਸੁਵਿਧਾ ਇੱਥੇ ਉਪਲਬਧ ਹੈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਭਾਈ ਜੇ ਕਿਸੇ ਨੂੰ ਕੋਈ ਸੱਟ ਪੇਟ ਲੱਗ ਜਾਂਦੀ, ਸਾਡੇ ਕੋਲ ਪਹੁੰਚੋ, ਅਸੀਂ ਉਹਦੀ ਪੂਰੀ ਹੈਲਪ ਕਰਾਂਗੇ। ਸੋ ਇੰਨਾ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਫਸਟ ਏਡ ਵੀ ਦਿੰਦੇ ਹੋ ਤੇ ਨਾਲ ਨਾਲ ਜਿਹੜਾ ਜਿਵੇਂ ਆਪਾਂ ਕਹਿੰਦੇ ਆ ਕਿ ਅਲਰਜੀ ਵਗੈਰਾ ਹੋ ਜਾਂਦੀ, ਉਹ ਚੀਜ਼ਾਂ ਨੂੰ ਲੈ ਕੇ ਵੀ ਹੈ, ਸਾਹ ਰੁਕਣ ਲੱਗ ਜਾਂਦਾ।
ਹਾਂਜੀ ਹਾਂ, ਸਾਡੇ ਕੋਲ ਹਰ ਤਰ੍ਹਾਂ ਦਾ ਇੰਤਜ਼ਾਮ ਹੈ ਜੀ। ਆਕਸੀਜਨ ਦਾ ਹੈਗਾ ਸਾਡੇ ਕੋਲ ਪਲਾਂਟ, ਆਕਸੀਜਨ ਦੇ ਰਹੇ ਹਾਂ ਅਸੀਂ। ਜਿਸ ਤਰ੍ਹਾਂ ਦੀ ਵੀ ਕੋਈ ਹੈਲਪ ਦੀ ਲੋੜ ਹੈ ਸਾਡੇ ਕੋਲ ਭੇਜੋ, ਅਸੀਂ ਉਹਨਾਂ ਦੀ ਹਰ ਤਰ੍ਹਾਂ ਦੀ ਹੈਲਪ ਕਰਾਂਗੇ।
ਕਿਉਂਕਿ ਮੇਨਲੀ ਜੇ ਦੇਖਿਆ ਜਾਵੇ ਤਾਂ ਅਥਰੂ ਗੈਸ ਦੇ ਗੋਲਿਆਂ ਨਾਲ ਹੈ। ਅਥਰੂ ਗੈਸ ਦੇ ਗੋਲੇ ਜੋ ਵੱਜਦੇ ਆ, ਸਾਹ ਨਹੀਂ ਆਉਂਦਾ, ਅੱਖਾਂ ਤੋਂ ਦਿਸਣੋਂ ਬੰਦ ਹੋ ਜਾਂਦਾ, ਜਲਨ ਹੋਣ ਲੱਗ ਜਾਂਦੀ ਪੂਰੇ ਬਾਡੀ ਦੇ ਵਿੱਚ ਹੀ। ਜਿਹੜੀ ਉਹ ਜਲਨ ਆ ਫਿਰ ਜਿਵੇਂ ਜਿਵੇਂ ਗੈਸ ਅੰਦਰ ਜਾਂਦੀ ਹੈ ਸਾਹ ਦੇ ਨਾਲ ਤਾਂ ਉਹ ਫੈਲ ਜਾਂਦੀ ਹੈਗੀ।
ਹਾਂਜੀ, ਇਹ ਤਾਂ ਬਹੁਤ ਵੱਡੀ ਪ੍ਰੋਬਲਮ ਹੈ, ਕਿਉਂਕਿ ਜਦੋਂ ਪ੍ਰਸ਼ਾਸਨ ਵੱਲੋਂ ਕੋਈ ਗੋਲਾਬਾਰੀ ਕੀਤੀ ਜਾਂਦੀ ਹੈ ਤਾਂ ਸਾਡੇ ਬਹੁਤ ਸਾਰੇ ਸਾਥੀਆਂ ਦੇ ਸਾਹ ਰੁਕ ਜਾਂਦੇ ਨੇ, ਕਿਉਂਕਿ ਅਥਰੂ ਗੈਸ ਜਿਹੜੀ ਬਹੁਤ ਜ਼ਿਆਦਾ ਅੱਖਾਂ ਨੂੰ ਨੁਕਸਾਨ ਪਹੁੰਚਾਉਂਦੀ ਹੈ, ਸਾਹ ਨਾਲੀ ਦੇ ਉੱਤੇ ਹੀ ਬਹੁਤ ਜ਼ਿਆਦਾ ਅਸਰ ਕਰਦੀ, ਫੇਫੜਿਆਂ 'ਤੇ ਅਸਰ ਕਰਦੀ ਹੈ। ਸੋ ਅਸੀਂ ਉਹਨਾਂ ਦੇ ਵਾਸਤੇ ਇੱਥੇ ਆਕਸੀਜਨ ਦਾ ਸਾਡੇ ਕੋਲ ਇੰਤਜ਼ਾਮ ਹੈ। ਸੋ ਅਸੀਂ ਉਹਨਾਂ ਨੂੰ ਆਕਸੀਜਨ ਵਗੈਰਾ ਦੇ ਕੇ ਉਹਨਾਂ ਨੂੰ ਫਿਰ ਦੁਬਾਰਾ ਤੋਂ ਸੰਘਰਸ਼ ਵਿੱਚ ਸ਼ਾਮਲ ਹੋਣ ਲਈ ਤਿਆਰ ਕਰ ਦਿੰਦੇ ਹਾਂ ਜੀ ਮਾੜਾ ਮੋਟਾ। ਬਸ ਸਾਡੀ ਇਹੀ ਬੇਨਤੀ ਹੈ ਵੀ ਜਿਹੜੇ ਕਿਸੇ ਨੂੰ ਭਾਈ ਨੂੰ ਸੱਟ ਫੇਟ ਲੱਗਦੀ, ਵੀਰ ਮੇਰਾ ਸਾਡੇ ਕੋਲ ਆਓ ਤੇ ਸਾਡੇ ਕੋਲ ਆਪਣੀ ਸਿਹਤ ਸਹੂਲਤ ਲਵੋ।
ਅਸੀਂ ਵੀ ਦੱਸਾਂ ਕਿ shambhu border ਤੇ ਮੌਜੂਦ ਹਾਂ। ਜੇ shambhu border ਦੇ ਅੰਦੋਲਨ ਦੇ ਵਿੱਚ ਕੋਈ ਕਿਸਾਨ ਫੱਟੜ ਹੁੰਦਾ, ਜ਼ਖਮੀ ਹੁੰਦਾ, ਤਾਂ ਨਾਲ ਦੀ ਨਾਲ ਆ ਬਾਈਆਂ ਕੋਲ ਪਹੁੰਚੋ, ਤੁਹਾਨੂੰ ਹਰੇਕ ਸਹੂਲਤ ਮਿਲੂਗੀ, ਹਰੇਕ ਤੁਹਾਡੀ ਸਿਹਤ ਦਾ ਖਿਆਲ ਵੀ ਰੱਖਿਆ ਜਾਏਗਾ। ਜੇ ਮੈਂ ਇੱਕ ਹੋਰ ਗੱਲ ਪੁੱਛਣੀ ਚਾਹੂੰਗਾ, ਕਿਉਂਕਿ ਜਿਸ ਹਿਸਾਬ ਦੇ ਨਾਲ ਜਦੋਂ ਭਗਦੜ ਮਚਦੀ ਹੈ, ਜੋ ਇੱਕਦਮ ਭੱਜਦੇ ਨੇ ਇੱਧਰ ਨੂੰ, ਜਦੋਂ ਗੈਸ ਦੇ ਗੋਲੇ ਡਿੱਗਦੇ ਆ, ਪਲਾਸਟਿਕ ਦੀਆਂ ਗੋਲੇ ਡਿੱਗਦੇ ਆ, ਤਾਂ ਇੱਕਦਮ ਭੱਜਦੇ ਆ, ਕਈ ਵਾਰ ਭੱਜਦੇ ਭੱਜਦੇ ਵੀ ਡਿੱਗ ਪੈਂਦੇ ਆ, ਤਾਂ ਉਸ ਤੋਂ ਬਾਅਦ ਸਾਹ ਨਹੀਂ ਆਉਂਦਾ ਕਈਆਂ ਨੂੰ, ਜਾਂ ਫਿਰ ਕਹਿ ਰਹੀ ਆਪਾਂ ਬੀਪੀ ਲੋ ਹੋ ਜਾਂਦਾ, ਤਾਂ ਉਹਨਾਂ ਵਾਸਤੇ ਵੀ ਹੈ ਕਿ ਇੱਥੇ ਆ ਕੇ ਤੁਸੀਂ ਆਰਾਮ ਵੀ ਕਰ ਸਕਦੇ ਹੋ ਨਾਲ ਨਾਲ,
ਹਾਂਜੀ, ਮੇਰੀ ਬਜ਼ੁਰਗਾਂ ਨੂੰ ਇਹ ਬੇਨਤੀ ਹੈ ਕਿ ਨੌਜਵਾਨਾਂ ਨੂੰ ਅੱਗੇ ਭੇਜੋ, ਜ਼ਿਆਦਾ ਬਜ਼ੁਰਗ ਜਿਹੜੇ ਨੇ ਉਹ ਨਾ ਅੱਗੇ ਜਾਣ, ਕਿਉਂਕਿ ਕਈ ਵਾਰੀ ਧੱਕਾ ਮੁੱਕੀ ਦੇ ਵਿੱਚ ਇੱਕ ਜਦੋਂ ਧੱਕਾ ਲੱਗ ਜਾਂਦਾ, ਫਿਰ ਕਈ ਬਜ਼ੁਰਗਾਂ ਨੂੰ ਸੱਟਾਂ ਲੱਗ ਜਾਂਦੀਆਂ।
ਕਿਉਂਕਿ ਉਮਰ ਵੱਡੀ ਹੋ ਜਾਂਦੀ ਹੈ ਇੱਕ ਤਾਂ।
ਸੋ ਮੇਰੀ ਬਜ਼ੁਰਗਾਂ ਨੂੰ ਬੇਨਤੀ ਹੈ ਵੀ ਉਹ ਅੱਗੇ ਨਾ ਜਾਓ, ਨੌਜਵਾਨੀ ਅੱਗੇ ਜਾਵੇ। ਜਿਨ੍ਹਾਂ ਨੇ ਸੰਘਰਸ਼ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਉਹ ਅੱਗੇ ਜਾਓ ਨੌਜਵਾਨ।
ਤੇ ਇਹਦਾ ਇੱਕ ਹੱਲ ਵੀ ਦੱਸੋ, ਜੇ ਅਥਰੂ ਗੈਸ ਗੋਲੇ ਜਿਹੜੇ ਡਿੱਗਦੇ ਨੇ ਜਾਂ ਪਲਾਸਟਿਕ ਕੁਝ ਵੀ ਜਿਹੜਾ ਹੁੰਦਾ ਗਾ, ਇਹਦੇ ਨਾਲ ਬਚਿਆ ਕਿਵੇਂ ਆਦਾ? ਇੱਕ ਤਾਂ ਜਿਵੇਂ ਕੋਲਗੇਟ ਲਾ ਲੈਂਦੇ ਆ, ਕਹਿੰਦੇ ਪੇਸਟ ਲਾ ਲਓ, ਨਮਕ ਰੱਖ ਲਓ ਕੋਲੇ, ਇਹਦੇ ਨਾਲ ਫਰਕ ਪੈਂਦਾ?
ਦੇਖੋ ਜੀ, ਜੇ ਤੁਸੀਂ ਅਥਰੂ ਗੈਸ ਚੋਂ ਬਚਾਅ ਵਾਸਤੇ ਕੁਝ ਹੀਲਾ ਕਰਨਾ ਤਾਂ ਆਪਣਾ 95 ਜਿਹੜਾ ਮਾਸਕ ਹੈ ਉਹ ਪਾਓ, ਜਾਂ ਫਿਰ ਕੋਈ ਆ ਰਹੇ ਲੇਪ ਕਰਨ ਵਾਸਤੇ ਕੋਲਗੇਟ ਵਗੈਰਾ ਦਾ ਮੂੰਹ ਤੇ ਲੇਪ ਕਰੋ, ਜਾਂ ਮੁਲਤਾਨੀ ਮਿੱਟੀ ਹੁੰਦੀ ਉਹਦਾ ਲੇਪ ਕਰ ਲਓ। ਇਹਨਾਂ ਕਾਰਨਾਂ ਕਰਕੇ ਆਪਾਂ ਬਚ ਸਕਦੇ ਹਾਂ ਥੋੜ੍ਹਾ ਬਹੁਤਾ। ਬਾਕੀ ਇਹ ਆ ਵੀ ਪ੍ਰਸ਼ਾਸਨ ਦਾ ਪੂਰਾ ਤੁਲਿਆ ਹੋਇਆ ਸਾਡੇ ਤੇ, ਇਸ ਕਰਕੇ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਅੱਗੋਂ ਆਪਣਾ ਬਚਾਓ ਆਪ ਕਰੋ, ਜ਼ਿਆਦਾ ਹੁੱਲੜਬਾਜ਼ੀ ਕਰਨ ਦੀ ਕੋਸ਼ਿਸ਼ ਨਾ ਕਰੋ। ਜਿਵੇਂ ਚੱਲਦਾ ਪ੍ਰਸ਼ਾਸਨ ਉਹਦੇ ਨਾਲ ਉਵੇਂ ਹੀ ਚੱਲੀ ਜਾਓ। ਕਿਸੇ ਨੂੰ ਕਿਸੇ ਕਿਸਮ ਦੀ ਕੋਈ ਤਕਲੀਫ ਹੁੰਦੀ ਸਾਡੇ ਕੋਲ ਆਓ ਬਸ।
ਹੁਣ ਤਾਂ ਕਿੰਨੇ ਬਜ਼ੁਰਗ ਆ ਗਏ ਨੇ, ਕਿੰਨੇ ਇੱਥੇ ਨੌਜਵਾਨ ਆ ਗਏ ਤੁਹਾਡੇ ਕੋਲ?
ਇਹ ਕੈਂਪ ਜੇ ਅਸੀਂ ਥੋੜ੍ਹੀ ਦੇਰ ਹੋਇਆ ਸੀ ਚਾਲੂ ਕੀਤਾ।
ਜ਼ਿਆਦਾ ਦਿੱਕਤ ਕਿਹੜੀ ਚੀਜ਼ ਦੀ ਆ ਰਹੀ ਹੈ?
ਜ਼ਿਆਦਾ ਆਈ ਵੀ ਆਈ ਫਲੂ ਹੋ ਰਿਹਾ ਕਈਆਂ ਅੱਖਾਂ ਦੇ ਵਿੱਚ ਜਿਹੜੇ ਰੜਕ ਪੈ ਰਹੀ ਲੋਕਾਂ ਨੂੰ, ਕਿਸੇ ਨੂੰ ਜੋੜਾਂ 'ਚ ਦਰਦ ਹੋ ਰਹੀ ਹੈ ਬਹੁਤ ਜ਼ਿਆਦਾ ਕਿਸਾਨਾਂ ਨੂੰ। ਸੋ ਸਾਡੇ ਕੋਲ ਹਰ ਤਰ੍ਹਾਂ ਦਾ ਇੰਤਜ਼ਾਮ ਹੈ, ਜਿਸ ਤਰ੍ਹਾਂ ਦਾ ਵੀ ਮਰਜ਼ੀ ਪੇਸ਼ੈਂਟ ਹੋਵੇ, ਅਸੀਂ ਉਹਨੂੰ ਸਾਂਭ ਲੈਂਦੇ ਹਾਂ ਇੱਕ ਵਾਰੀ। ਫਿਰ ਸਾਡੇ ਕੋਲ ਜ਼ਰੂਰ ਪਹੁੰਚੋ, ਇੱਕ ਵਾਰੀ ਸਾਨੂੰ ਮੌਕਾ ਦੇ ਦਿਓ ਸੇਵਾ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਤਾਂ ਤੁਸੀਂ ਦੇਖ ਸਕਦੇ ਹੋ, ਫ੍ਰੀ ਮੈਡੀਕਲ ਸੇਵਾ ਜਿਹੜੀ ਇੱਥੇ ਕੀਤੀ ਜਾ ਰਹੀ ਹੈ shambhu border ਦੇ ਉੱਪਰ। ਜਿਸ ਜਿਸ ਕਿਸਾਨ ਨੂੰ ਇਸ ਦੀ ਲੋੜ ਹੈ, ਜਿਸ ਜਿਸ ਨੌਜਵਾਨ ਨੂੰ ਇਸ ਦੀ ਲੋੜ ਹੈ, ਕੋਈ ਫੱਟੜ ਹੋ ਜਾਂਦਾ, ਕੋਈ ਜ਼ਖਮੀ ਹੋ ਜਾਂਦਾ, ਸਾਹ ਦੀ ਦਿੱਕਤ ਹੈ, ਅੱਖਾਂ ਦੇ ਵਿੱਚ ਜਲਨ ਹੁੰਦੀ ਹੈ, ਤਾਂ ਨਾਲ ਦੀ ਨਾਲ ਇਹਨਾਂ ਦੇ ਕੋਲ ਪਹੁੰਚੋ ਤਾਂ ਕਿ ਤੁਸੀਂ ਆਪਣਾ ਇਲਾਜ ਕਰਾ ਸਕੋ ਤੇ ਨਾਲ ਦੀ ਨਾਲ ਫਿਰ ਉਸ ਤੋਂ ਬਾਅਦ ਆਰਾਮ ਕਰਕੇ ਥੋੜ੍ਹੇ ਸਮੇਂ ਬਾਅਦ ਅੰਦੋਲਨ ਦੇ ਵਿੱਚ ਹੀ ਜਿਹੜਾ ਤੁਸੀਂ ਵਾਪਸ ਜਾ ਸਕੋ। ਕੈਮਰਾ ਪਰਸਨ ਵਿਕਰਮ ਦੇ ਨਾਲ ਮਨਦੀਪ ਜੋਤ, shambhu border.